ਉਹਨਾਂ ਦੇ ਨਾਲ ਵੀ ਉਧਰ ਅਖਾੜੇ ਵਿੱਚ ਕੁਸ਼ਤੀ ਚੱਲ ਰਹੀ ਹੈ ਤੇ ਅਗਲੀ ਕੁਸ਼ਤੀ ਦੇ ਪਹਿਲਵਾਨਾਂ ਦੇ ਨਾਲ ਇਹ ਫੋਟੋ ਕਰਵਾਈ ਜਾ ਰਹੀ ਹੈ। ਮਹਿਮਾਨ ਬੇਨਤੀ ਕਰਦੇ ਆ ਸਾਡੇ ਬੰਦੇ ਜੀ, ਤੁਸੀਂ ਆਪ ਬੇਨਤੀ ਕਰੋ ਸਾਰੇ ਸੱਜਣਾ ਮਿੱਤਰਾਂ ਨੂੰ।
ਸਾਰੀ ਪੰਚਾਇਤ ਨੂੰ ਬੇਨਤੀ ਆ, ਰਾਣੇ ਭਾਜੀ ਆ ਜਾਓ, ਆ ਜਾਓ, ਪੱਪੇ ਭਾਜੀ ਆ ਜਾਓ, ਗੁੱਡੂ ਜੀ ਆ ਜਾਓ।
ਜਿੰਨੇ ਵੀਰ ਮੁੱਖ ਮੰਚ ਉੱਪਰ ਬੈਠੇ ਬੇਨਤੀ ਸਾਰੇ ਆ ਜਾਣ ਜੀ। ਆਪਾਂ ਅੱਜ ਦੇ ਦਿਨ ਦੀ ਭਲਕੇ ਦੀ ਕੁਸ਼ਤੀ ਤੋਂ ਪਹਿਲਾਂ ਇੱਕ ਸਪੈਸ਼ਲ ਕੁਸ਼ਤੀ ਸ਼ੁਰੂ ਕਰਾਉਣ ਜਾ ਰਹੇ ਹਾਂ, ਜਿਹਦੀ ਡਿਮਾਂਡ ਸੀ Deva Thapa ਦੇ ਨਾਲ ਸ਼ਮਸ਼ੇਰ ਹਰਿਦੁਆਰ। ਸਾਰੇ ਵੀਰਾਂ ਦੀ ਹਾਜ਼ਰੀ ਹੈ। ਪਿੱਛੇ ਵੇਖ ਕੇ ਮੇਰਾ ਭਰਾ ਪਿੱਛੇ ਬੰਦ ਘੁਲਦੇ ਆ। ਇਹ ਸਾਡੇ ਪੱਤਰਕਾਰ ਸਾਹਿਬ ਆਏ ਨੇ, ਤਸਵੀਰਾਂ ਸਾਂਝੀਆਂ ਹੋਣਗੀਆਂ ਅੱਜ ਇਸ ਇਸ ਦਿਹਾੜੇ ਦੀਆਂ। ਪੰਜ ਮਾਰਚ ਹੈ, ਵੱਡਾ ਛਿੰਝ ਮੇਲਾ, ਵੱਡੇ ਮੱਲ ਪਹੁੰਚੇ ਹੋਏ ਨੇ ਦੁਨੀਆ ਦੇ ਉੱਪਰ। ਅੱਜ ਇਹ ਨਕੋਦਰ ਦਾ ਇਲਾਕਾ, ਮਸੀਹਾਂ ਦੀ ਧਰਤੀ, ਜਲੰਧਰ ਦਾ ਇਲਾਕਾ, ਔਰ ਬਹੁਤ ਜਲਦ ਕੁਸ਼ਤੀ ਸ਼ੁਰੂ ਹੋਵੇਗੀ। ਸਾਡੀਆਂ ਮਾਤਾਵਾਂ ਭੈਣਾਂ ਬੀਬੀਆਂ ਵੀ ਆਈਆਂ ਹੋਈਆਂ ਨੇ, ਸਾਰਿਆਂ ਦਾ ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ। ਔਰ ਜਿਸ ਮੇਲੇ, ਜਿਸ ਟੂਰਨਾਮੈਂਟ, ਜਿਸ ਛਿੰਝ ਮੇਲੇ ਵਿੱਚ ਲੋਕ ਆਪਣੇ ਪਰਿਵਾਰ ਲੈ ਕੇ ਆਉਂਦੇ ਆ, ਆਪਣੀਆਂ ਫੈਮਲੀਆਂ ਇਨਵੋਲਵ ਕਰਦੇ ਆ, ਉਹ ਮੇਲੇ, ਉਹ ਛਿੰਝਾਂ ਲੰਮਾ ਸਮਾਂ ਪੈਂਦੀਆਂ ਨੇ। ਸੋ ਇਹ ਸਾਡੇ ਭਰਾ ਰਾਜੂ ਹੁਣੀ ਆਏ ਆ ਇੰਗਲੈਂਡ ਤੋਂ, ਉਹਨਾਂ ਦਾ ਵੀ ਧੰਨਵਾਦ ਹੈ। ਔਰ ਫੋਟੋ ਕਰੀਏ ਆਪਾਂ ਦੇ ਨਾਲ ਦੇ ਵਿੱਚ ਆਪਾਂ ਅੱਜ ਦਾ ਇਹ ਸ਼ਾਨਦਾਰ ਜਿਹੜਾ ਘੋਲ ਹੈ ਉਹਨੂੰ ਸ਼ੁਰੂ ਕਰਾਉਣ ਦੀ ਆਗਿਆ ਲਈਏ ਵਾਹਿਗੁਰੂ ਕੋਲੋਂ। ਉਹ ਕੋਈ ਵੀ ਕੰਮ ਕਰਨਾ ਹੋਵੇ, ਆਗਿਆ ਅਰਦਾਸ ਕਰਨੀ ਉੱਥੇ ਵਾਹਿਗੁਰੂ ਚਰਨ ਪੈਂਦੀ ਹੈ ਕਿ ਤੁਧ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉਣ ਜਾਣੇ ਮੇਰਾ। ਵਾਹਿਗੁਰੂ ਚਰਨਾਂ ਚ ਅਰਦਾਸ ਤੋਂ ਬਾਅਦ ਅੱਜ ਦਾ ਛਿੰਝ ਮੇਲਾ ਸ਼ੁਰੂ ਹੋਇਆ, ਉਹ ਤੋਂ ਆਗਿਆ ਲਈ ਗਈ। ਔਰ ਸਾਹਮਣੇ ਦੇਵਾ ਤੇ ਨਾਲ ਇਹਦੇ ਵੀ ਸ਼ਮਸ਼ੇਰ ਹਰਿਦੁਆਰ। ਬਹੁਤ ਸ਼ਾਨਦਾਰ ਕੁਸ਼ਤੀ ਦੀ ਸ਼ੁਭ ਆਰੰਭਤਾ ਹੋਣ ਤੋਂ ਪਹਿਲਾਂ ਇੱਕ ਯਾਦਗਾਰ ਪਲ ਜਿਹੜੇ ਕੈਮਰੇ ਦੀ ਅੱਖ ਕੈਚ ਕਰਦੀ ਹੋਈ। ਸੋ ਸਭ ਦਾ ਧੰਨਵਾਦ ਹੈ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਆਪਾਂ ਜਿੱਥੋਂ ਜਿੱਥੋਂ ਉੱਠ ਕੇ ਆਏ ਆ ਉੱਥੇ ਜਾ ਕੇ ਬੈਠਣਾ। ਔਰ ਅੱਜ ਦਾ ਆਪਾਂ ਛਿੰਝ ਮੇਲਾ ਇਹ ਤੱਕਣਾ ਮੈਚ ਦੇ ਉੱਪਰ ਫੈਸਲ ਮਕਸਦ ਜੀ ਹਕੀਮਪੁਰ ਸਾਹਿਬ ਗੱਲ ਕਰਨਗੇ ਜੀ।
ਕਮੇਟੀ ਵਾਲੇ ਮੈਂਬਰਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ ਬੈਠ ਕੇ ਮੈਚ ਦੇਖੀਏ, ਵਿੱਚ ਡਿਸਟਰਬੈਂਸ ਨਾ ਹੋਵੇ ਕੋਈ ਵੀ। ਸਾਰੇ ਜਣੇ ਬੈਠ ਕੇ ਬੈਠ ਜਾਈਏ ਆਪਾਂ। ਸਾਰੇ ਕਮੇਟੀ ਵਾਲੇ ਮੈਂਬਰਾਂ ਨੂੰ ਤੇ ਹੋਰ ਜਿਹੜੇ ਵਿੱਚ ਮੈਦਾਨ ਵਿੱਚ ਮੈਂਬਰ ਫਿਰਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਸਾਰੇ ਜਣੇ ਸਾਈਡ ਤੇ ਆ ਜਾਈਏ, ਆਪਾਂ ਆਪਾਂ ਕੁਸ਼ਤੀ ਦੇਖੀਏ। ਇਹਨਾਂ ਦੀ ਇੱਕ ਸਪੈਸ਼ਲ ਕੁਸ਼ਤੀ ਆ, ਆਪਾਂ ਬੈਠ ਕੇ ਆਪ ਹੀ ਦੇਖ ਕੇ ਬਾਕੀਆਂ ਨੂੰ ਵੀ ਦੇਖਣ ਦਈਏ। ਦੂਰੋਂ ਦੂਰੋਂ ਆਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰੇ ਨਗਰ ਵੱਲੋਂ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ, ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਨਿੱਘੀ ਜੀ ਆਇਆਂ।
ਹਾਂ, ਦੋ ਨੰਬਰ ਦੀ ਕੁਸ਼ਤੀ ਸ਼ੁਰੂ ਕਰਾਈਏ ਆਪਾਂ ਬੱਲੇ ਭਾਜੀ। ਆਕਾਸ਼ ਸ਼ਾਹਕੋਟ ਤੇ ਹਾਂ ਦਿਲਪ੍ਰੀਤ ਇਹ ਜਲੰਧਰ। ਹਾਂ, ਰਾਜੂ ਜੀ ਸਾਡੇ ਵੀਰ, ਰਾਜੂ ਜੀ ਯੂਕੇ ਵਾਲੇ, ਮੇਰੀ ਬੇਨਤੀ ਹੈ ਕੁਸ਼ਤੀ ਸ਼ੁਰੂ ਕਰਾਉਣਗੇ। ਰਾਜੂ ਜੀ ਯੂਕੇ ਵਾਲੇ ਸਾਡੇ ਵੀਰ ਨੇ, ਉਹਨਾਂ ਨੂੰ ਬੇਨਤੀ ਹੈ ਉਹ ਸਾਡੇ ਨਾਲ ਬਲਦੇਵ ਭਾਜੀ ਨਾਲ ਸਾਡੇ ਧਾਲੀਵਾਲ ਸਾਹਿਬ ਰਲ ਕੇ ਸਾਂਝ ਪਾਵਾਂਗੇ ਆਪਾਂ ਇਸ ਇਹ ਪਟਕੇ ਦੀ ਦੋ ਨੰਬਰ ਦੀ ਕੁਸ਼ਤੀ ਹੈ। ਇੱਕ ਪਾਸੇ ਮੇਰਦੀਨ ਸ਼ਾਹਕੋਟ ਦਾ, ਇਹ ਕਹਿੰਦੇ ਵੀ ਦੋਹਤਾ ਹੈ, ਇਹਨੂੰ ਆਕਾਸ਼ ਕਹਿੰਦੇ ਆ, ਸ਼ਾਹਕੋਟ ਵਿੱਚ ਮਿਹਨਤ ਕਰਦਾ ਬਜੀਦੇ ਪਹਿਲਵਾਨ ਦੇ ਕੋਲ। ਦੂਜੇ ਪਾਸੇ ਪਹਿਲਵਾਨ ਦਿਲਪ੍ਰੀਤ ਹੈ, ਇਹ ਜਲੰਧਰੋਂ ਆਇਆ ਹੈ ਔਰ ਜਲੰਧਰ ਸ਼ਹਿਰ ਜੋਗੀ ਨਾਥ ਦਾ ਵਸਾਇਆ ਸ਼ਹਿਰ ਹੈ। ਇਹਦੇ ਪਾਸੇ ਕਿਆ ਬਾਤਾਂ ਨੇ ਉਸਤਾਦ ਜੀ, ਏਡੀ ਕਿਹੜੀ ਗੱਲ ਹੈ, ਹਰ ਮਸਲੇ ਦਾ ਹੱਲ ਹੈ ਜੀ।
ਵਾਹ ਜੀ ਵਾਹ। ਹਾਂ, ਏਡੀ ਕਿਹੜੀ ਗੱਲ ਹੈ, ਹਰ ਮਸਲੇ ਦਾ ਹੱਲ ਹੈ। ਔਰ ਵਾਕਈ ਇੱਕ ਸ਼ਾਨਦਾਰ ਕੁਸ਼ਤੀ ਸ਼ੁਰੂ ਹੋ ਚੁੱਕੀ ਹੈ। ਉਹ ਤੋਂ ਬਾਅਦ ਇੱਕ ਬੜੀ ਦਿਲਚਸਪ ਕੁਸ਼ਤੀ ਜਿਹੜੀ ਹੈ ਹੋਣੀ ਹੈ, ਜਿਵੇਂ ਪਹਿਲੇ ਦੱਸਿਆ ਸਾਡੇ ਸ਼ਮਸ਼ੇਰ ਜੀ ਹਰਿਦੁਆਰ ਤੇ ਦੇਵ ਥਾਪਾ ਜੀ ਨੇਪਾਲ, ਸਾਡਾ ਗੁਆਂਢੀ ਦੇਸ਼ ਹੈ, ਮਿੱਤਰ ਦੇਸ਼ ਹੈ। ਔਰ ਇਧਰਲੇ ਪਾਸੇ ਦੇਖੋ ਦੋ ਕੁਸ਼ਤੀਆਂ ਨੇ, ਉਸ ਤੋਂ ਬਾਅਦ ਦੇਵ ਥਾਪੇ ਵਾਲੀ ਤੇ ਸ਼ਮਸ਼ੇਰ ਵਾਲੀ ਕੁਸ਼ਤੀ, ਉਸ ਤੋਂ ਬਾਅਦ ਪਟਕੇ ਦੀ ਕੁਸ਼ਤੀ। ਇੱਧਰ ਦੇਖਦੇ ਹਾਂ ਵੀ ਆਕਾਸ਼, ਬਹੁਤ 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 ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿੰਨੀਆਂ ਵੀ ਕੁਸ਼ਤੀਆਂ ਹੋਈਆਂ ਨੇ ਉਹ ਬੜੀਆਂ ਸ਼ਾਨਦਾਰ ਕੁਸ਼ਤੀਆਂ ਹੋਈਆਂ ਨੇ ਤੇ ਜਿਹੜੀਆਂ ਵੱਡੀਆਂ ਕੁਸ਼ਤੀਆਂ ਉਹ ਵੀ ਸਿਰੇ ਦੀਆਂ। ਆ ਦੂਜੇ ਨੰਬਰ ਦੀ ਕੁਸ਼ਤੀ ਜਿਹੜੀ ਹੈ ਮੈਦਾਨ ਦੇ ਵਿੱਚ ਇਸ ਵੇਲੇ ਆਕਾਸ਼ ਮਿਹਰਦੀਨ ਦਾ ਅਖਾੜਾ, ਮਜੀਦੇ ਪਹਿਲਵਾਨ ਦਾ ਅਖਾੜਾ ਸ਼ਾਹਕੋਟ, ਔਰ ਦੂਸਰੇ ਪਾਸੇ ਇਹ ਜਿਹੜਾ ਇਹ ਹੈ ਦਿਲਪ੍ਰੀਤ ਜਲੰਧਰ। ਦੋਨਾਂ ਹੀ ਪਹਿਲਵਾਨ ਕੁਸ਼ਤੀ ਜਿਹੜੀ ਹੈ, ਨਾ ਖੰਜਰ ਚਲੇਗਾ ਨਾ ਤਲਵਾਰ ਉਨਸੇ, ਜੇ ਬਾਜੂ ਮੇਰੇ ਅਜ਼ਮਾਏ ਹੋਏ ਹੈ। ਕੁਝ ਜਿਹੜੇ ਪਹਿਲਵਾਨ ਉਹਨਾਂ ਨੇ ਇੱਕ ਦੂਜੇ ਨੂੰ ਅਜਮਾਇਆ ਹੁੰਦਾ, ਤਾਂ ਹੀ ਉਹਦੇ ਸ਼ਾਇਰ ਨੇ ਉਸ ਗੱਲ ਨੂੰ ਇਸ ਕਰਕੇ ਇਸ ਤਰ੍ਹਾਂ ਲਿਖਿਆ ਹੈ। ਔਰ ਉਧਰਲੇ ਪਾਸੇ ਵੇਖਦਾ ਵੀ ਬਹੁਤ ਸੋਹਣਾ ਦਾਅ ਆਪਣਾ ਲਗਾਉਣ ਲਈ ਦਿਲਪ੍ਰੀਤ, ਉਧਰਲੇ ਪਾਸੇ ਨਾਲ ਨੌਜਵਾਨ ਆਕਾਸ਼ ਸ਼ਾਹਕੋਟ, ਦੋਨੋਂ ਪਹਿਲਵਾਨ। ਵਾਹ ਵਾਹ ਵਾਹ, ਬੱਲੇ ਅੱਛੇ, ਵਾਹ, ਆਹ ਸੋਹਣਿਆ ਨਹੀਂ ਰੀਸਾ। ਪਹਿਲਾਂ ਉਹਨੂੰ ਤੋਲਿਆ, ਫਿਰ ਹੁਣ ਇਹਨੂੰ ਤੋਲਿਆ। ਦੇਖੋ ਸਾਹਮਣੇ ਬਰਾਬਰ ਦੀ ਟੱਕਰ ਹੈ, ਇਹ ਨਹੀਂ ਕਹਿ ਸਕਦੇ ਕਿ ਕੋਈ ਪਹਿਲਵਾਨ ਕਿਸੇ ਨਾਲੋਂ ਘੱਟ ਹੈ। ਐਨ ਸ਼ੇਰਾਂ ਦੀ ਟੱਕਰ ਹੋਈ ਪਈ ਹੈ ਮੈਦਾਨ ਦੇ ਵਿੱਚ। ਬਹੁਤ ਦੇਖਦੇ ਆ ਵੀ ਅੱਜ ਹੁਣ ਕਿਹੜਾ ਪਹਿਲਵਾਨ ਆਪਣੇ ਉਸਤਾਦਾਂ ਦੇ ਦੱਸੇ ਹੋਏ ਦਾਅ ਨੂੰ ਵਰਤਦਾ ਔਰ ਦਾਅ ਚੱਲ ਜਾਂਦਾ। ਆਹ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਆਕਾਸ਼ ਨੇ ਬਹੁਤ ਸੋਹਣੀ ਕੋਸ਼ਿਸ਼ ਕੀਤੀ, ਪਰ ਦਿਲਪ੍ਰੀਤ ਪੂਰਾ ਸੰਭਲਿਆ ਔਰ ਦੋਵੇਂ ਪਹਿਲਵਾਨ ਨੂੰ। ਉਧਰ ਵੀ ਕੁਸ਼ਤੀ ਜਿਹੜੀ ਬੜੀ ਦਿਲਚਸਪ ਕੁਸ਼ਤੀ ਹੈ। ਵਾਹ, ਉਧਰਲੀ ਵੀ ਕੁਸ਼ਤੀ ਜਿਹੜੀ ਹੈ ਬੜੀ ਦਿਲਚਸਪ ਕੁਸ਼ਤੀ ਹੈ। ਔਰ ਉਧਰਲੀ
ਔਰ ਜਿਹੜੀ ਕੁਸ਼ਤੀ ਹੈ ਧਾਲੀਵਾਲ ਸਾਹਿਬ, ਮੇਰੀ ਬੇਨਤੀ ਹੈ, ਉਹ ਬਹੁਤ ਸਮੇਂ ਚੱਲਦੀ, ਆਪਾਂ ਉਹਨੂੰ ਛੁਡਵਾ ਦਈਏ। ਔਰ ਹਲਕੀ ਉਮਰ ਦੇ ਮੁੰਡੇ ਨੇ, ਪਰ ਕੁਸ਼ਤੀ ਬਹੁਤ ਵੱਡੀ ਹੈ। ਆਹ ਦੋ ਨੰਬਰ ਦੀ ਪਟਕੇ ਵਾਲੀ ਕੁਸ਼ਤੀ ਹੈ ਖੇਡ ਮੈਦਾਨ ਦੇ ਵਿੱਚ, ਬਹੁਤ ਵੱਡੇ ਪੱਧਰ ਨਾਲ ਸ਼ੁਰੂ ਹੋਈ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਿ ਮਾਪੇ ਦਿੰਦੇ ਆ ਜਨਮ, ਰੱਬ ਦਿੰਦਾ ਕਰਮ, ਇਹ ਚੰਗੇ ਮਾਪਿਆਂ ਦੇ ਕੀਤੇ ਹੋਏ ਜਿਹੜੇ ਕਰਮ ਆ, ਉਹਨਾਂ ਦੇ ਘਰੇ ਮੱਲ ਪੈਦਾ ਹੁੰਦੇ ਆ। ਔਰ ਸਾਹਮਣੇ ਕਹਿੰਦੇ ਵੀ ਰੱਬ ਤੋਂ ਝੂਟਾ ਮੰਗਿਆ ਸੀ, ਉਹਨੇ ਕਾਰ ਦੇ ਦਿੱਤੀ, ਉਹਦਾ ਸ਼ੁਕਰਾਨਾ ਕਰੀਏ। ਰੱਬ ਤੋਂ ਝੂਟਾ ਮੰਗਿਆ ਸੀ, ਉਹਨੇ ਕਾਰ ਦੇ ਦਿੱਤੀ, ਹਮੇਸ਼ਾ ਸ਼ੁਕਰਾਨਾ ਕਰੀਏ। ਤਾਂ ਉੱਪਰਲੇ ਪਾਸੇ ਦਿਲਪ੍ਰੀਤ ਹੈ, ਦੋਨੇ ਲਾਲ ਰੰਗ ਦੇ ਲੰਗੋਟੇ ਹੈ। ਉੱਪਰਲੇ ਪਾਸੇ ਪਹਿਲਵਾਨ ਜਲੰਧਰ ਦਾ ਇਹ ਦਿਲਪ੍ਰੀਤ ਹੈ। ਦੋ ਨੰਬਰ ਦੀ ਝੰਡੀ ਵਾਲੀ ਕੁਸ਼ਤੀ ਚੱਲਦੀ ਹੋਈ। ਔਰ ਥੱਲੇ ਵਾਲੇ ਪਾਸੇ ਫਿਲਹਾਲ ਆਕਾਸ਼, ਦਿਲਪ੍ਰੀਤ ਕੋਲੋਂ ਆਕਾਸ਼ ਕੁਸ਼ਤੀ ਹਜੇ ਜਿੱਤ ਨਹੀਂ ਕਰ ਸਕਿਆ ਔਰ ਸਮਾਂ ਟਿਕ ਟਿਕ ਚੱਲਦਾ ਹੋਇਆ। ਇਧਰਲੇ ਪਾਸੇ ਆਕਾਸ਼, ਇਹ ਕਹਿੰਦੇ ਮਜੀਦੇ ਪਹਿਲਵਾਨ ਦਾ ਭਾਂਜਾ ਉੱਪਰਲੇ ਪਾਸੇ ਹੈ ਖੇਡ ਮੈਦਾਨ ਦੇ ਵਿੱਚ ਕਿ ਪੁੱਤ ਵੀਰ ਦਾ ਭਾਂਜਾ ਮੇਰਾ, ਤੇ ਕਹਿੰਦੇ ਵੀ ਸਾਹਮਣੇ ਪੁੱਤ ਭੈਣ ਦਾ ਭਾਂਜਾ ਮੇਰਾ, ਤੇ ਮਾਮਾ ਕਹਿ ਕੇ ਮੱਥਾ ਟੇਕਦਾ ਉਸਤਾਦ ਜੀ, ਤੇ ਪੁੱਤ ਭੈਣ ਦਾ ਭਾਂਜਾ ਮੇਰਾ ਤੇ ਮਾਮਾ ਕਹਿ ਕੇ
ਮਾਮਾ ਕਹਿ ਕੇ ਮੱਥਾ ਟੇਕਦਾ। ਉਧਰ ਦਿਲਪ੍ਰੀਤ ਜਲੰਧਰ ਇਸ ਵੇਲੇ ਉੱਪਰ ਹੈ ਇਹ ਨੌਜਵਾਨ ਆਕਾਸ਼। ਇਧਰ ਵੀ ਛੋਟੇ ਛੋਟੇ ਗੱਭਰੂਆਂ ਦੀ ਕੁਸ਼ਤੀ ਕਾਫੀ ਲੰਬਾ ਸਮਾਂ ਜਿਹੜੀ ਜਿਹੜੀ ਇਹ ਸਮਾਂ ਫਸੀ ਰਹੀ ਹੈ। ਅਸੀਂ ਉਹਨਾਂ ਦਾ ਨਤੀਜਾ ਸ਼ਾਇਦ ਨਿਕਲਿਆ, ਮੇਰੇ ਖਿਆਲ ਬਰਾਬਰ ਤੇ ਛਡਾ ਦਿੱਤੀ ਹੈ। ਔਰ ਇਸ ਤੋਂ ਬਾਅਦ ਫਿਰ ਦੋ ਕੁਸ਼ਤੀਆਂ ਨੇ, ਇੱਕ ਪਟਕੇ ਦੀ ਕੁਸ਼ਤੀ, ਇੱਕ ਔਰ ਸ਼ਮਸ਼ੀਰ ਤੇ ਦੇਵ ਦੀ ਕੁਸ਼ਤੀ ਹੈ। ਲਓ, ਆਹ ਕੁਸ਼ਤੀ ਜਿਹੜੀ ਹੈ ਬਿਲਕੁਲ ਸਟੇਜ ਦੇ ਇਧਰਲੇ ਪਾਸੇ। ਮੇਰਾ ਖਿਆਲ ਹੈ ਵੀ ਜਦੋਂ ਟਾਈਮ ਲੱਗੂਗਾ, ਇਹਨੂੰ ਕੁਸ਼ਤੀ ਨੂੰ ਸੈਂਟਰ 'ਚ ਜੇ ਲੈ ਜਾਈਏ ਆਪਾਂ। ਔਰ ਦੋਨਾਂ ਪਹਿਲਵਾਨਾਂ ਦੇ ਆਪਣੇ ਆਪਣੇ ਇਸ ਵੇਲੇ ਸਿਰੇ ਦਾ ਐਨ ਵਕਤ ਜਿਹੜਾ ਦਿਖਦਾ ਵੀ ਕਿਹੜੇ ਪਹਿਲਵਾਨ ਦੇ ਹੱਕ ਵਿੱਚ ਫੈਸਲਾ ਕਰਦਾ। ਜਿੱਤ ਦੀ ਗੱਲ, ਜਿੱਤ ਦੀ ਝੰਡੀ ਕੌਣ ਜਿਹੜਾ ਇਹ ਸੈਂਟਰ 'ਚ ਲੈ ਜਾਓ ਜੀ, ਤਾਂ ਕਿ ਉਧਰਲੀ ਵੀ ਸੰਗਤ ਜਿਹੜੀ ਹੈ ਇਹ ਕੁਸ਼ਤੀ ਨੂੰ ਬਰਾਬਰ ਦੀ ਦੂਰੀ ਤੋਂ ਸਾਰੇ ਪਾਸੇ ਤੋਂ ਤੱਕ ਸਕੇ।
ਹਾਂਜੀ, ਕੁਸ਼ਤੀ ਸੈਂਟਰ 'ਚ ਹੋਵੇਗੀ, ਪੋਜੀਸ਼ਨ ਉਹੀ ਹੋਵੇਗੀ ਮੈਦਾਨ ਦੇ ਵਿੱਚ। ਸਾਰੇ ਵੀਰ ਮੇਰੀ ਬੇਨਤੀ ਹੈ ਬੱਲੇ ਭਾਜੀ, ਆਪਾਂ ਤੁਰ ਫਿਰ ਕੇ, ਸਾਰੇ ਭਰਾ ਤੁਰ ਫਿਰ ਕੇ, ਤਾਂ ਕਿ ਕੋਈ ਪਰ ਕੋਈ ਵੀ ਦਰਸ਼ਕ ਵੀ ਜਿਹੜਾ ਉਹ ਮੁਸ਼ਕਿਲ ਨਾ ਆਵੇ। ਰੱਬ ਵਰਗੀ ਸੰਗਤ ਪਹੁੰਚੀ ਹੋਈ ਹੈ। ਲਓ ਮੈਦਾਨ ਦੇ ਵਿੱਚ ਇਹ ਕਹਿੰਦਾ ਵੀ ਇੱਕ ਚੰਗੇ ਪਹਿਲਵਾਨ ਦੀ ਸੋਚ ਹੁੰਦੀ ਹੈ ਕਿ ਉਹਦੀ ਖੁਰਾਕ ਤੇ ਉਹਦੀ ਮਿਹਨਤ ਕਿਸੇ ਨੂੰ ਪਤਾ ਨਾ ਲੱਗੇ, ਉਹ ਕਿੰਨੀ ਖੁਰਾਕ ਖਾਂਦਾ, ਉਹ ਕਿੰਨੀ ਮਿਹਨਤ ਕਰਦਾ। ਆਕਾਸ਼ ਅੰਬਰ ਜੇਤੂ ਹੋ ਗਿਆ।
ਬਾਤ ਹੈ, ਆਕਾਸ਼ ਨਾਨੇ ਵਾਂਗੂ ਛਾਲ ਮਾਰ ਕੇ ਦੱਸ ਨੌਜਵਾਨਾਂ ਜੀ, ਤੇਰਾ ਨਾਨਾ ਜੀ ਜਿਵੇਂ ਛਾਲ ਮਾਰਦੇ ਸਨ ਜਾਂ ਅਲੀ ਐ ਕਹਿ ਕੇ ਉਹ ਅਖਾੜੇ ਵਿੱਚ ਆਉਂਦੇ ਸਨ। ਕਿੱਡਾ ਰੁਸਤਮ ਪਹਿਲਵਾਨ, ਕਿੱਡਾ ਵੱਡਾ ਨਾਂ ਹੋਇਆ। ਔਰ ਕੁਸ਼ਤੀ ਦਾ ਜਿਹੜਾ ਉਹ ਫੈਸਲਾ ਹੋ ਗਿਆ।
ਹਾਂਜੀ ਅਗਲੀ ਕੁਸ਼ਤੀ ਉਸਤਾਦ ਜੀ ਹਾਂ, ਦੇਵਾ ਦੇਵਾ ਤੇ ਨਾਲ ਸ਼ਮਸ਼ੇਰ, deva thapa ਤੇ ਨਾਲ ਸ਼ਮਸ਼ੇਰ
ਕੁਸ਼ਤੀ ਲੜੀ। ਗੁਰਦੇਵ। ਇੱਕ ਵਾਰ ਨਾ ਗੁਰਦੇਵ ਜੀ, ਸਾਰਾ ਜਿਹੜਾ ਅਖਾੜਾ ਨਾ ਵਿਹਲਾ ਕਰਾ ਦਿਓ ਥੋੜਾ ਜਿਹਾ, ਤਾਂ ਕਿ ਸੰਗਤ ਕਿਸੇ ਪਾਸੇ ਵੀ ਇਹ ਨਾ ਮਹਿਸੂਸ ਕਰੇਗੀ ਸਾਨੂੰ ਕੁਸ਼ਤੀ ਦੇਖਣ ਨੂੰ ਨਹੀਂ ਮਿਲੀ। ਬੜੀ ਇੰਟਰਸਟਿੰਗ ਕੁਸ਼ਤੀ ਹੋਣੀ ਹੈ। ਔਰ ਉਧਰ ਸਾਡੇ ਸ਼ਮਸ਼ੇਰ ਜੀ ਹਰਿਦੁਆਰ ਤੇ ਦੇਵ। ਸ਼ਮਸ਼ੇਰ ਜੀ, ਹੱਥ ਖੜਾ ਕਰੋ ਜੀ। ਇਹ ਹੈ ਯੂਪੀ ਦੇ ਹਰਿਦੁਆਰ ਤੋਂ ਸਾਡਾ ਸ਼ਮਸ਼ੇਰ ਪਹਿਲਵਾਨ। Deva Thapa, हाथ उठाइए और तैयार हो कुश्ती के लिए। पूरा रंग दिखाओगे और।
ਸ਼ਮਸ਼ੇਰ ਪੂਰੀ ਤਰ੍ਹਾਂ ਤਿਆਰ ਹੈ ਔਰ ਕੁਝ ਹੀ ਸੈਕਿੰਡ ਦੇ ਵਿੱਚ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ ਦੋਨਾਂ ਪਹਿਲਵਾਨਾਂ ਦੇ ਵਿਚਕਾਰ। ਮੈਂ ਵੇਖਦਾ ਉਸਤਾਦ ਜੀ ਉਹਨਾਂ ਨੂੰ ਕਿ ਕੁਸ਼ਤੀ ਦਾ ਸ਼ੁਭ ਆਰੰਭ ਕਰਨ ਦੀ ਆਗਿਆ ਦੇ। ਬਿਲਕੁਲ ਤਿਆਰੀ ਹੋ ਚੁੱਕੀ ਹੈ, ਮੈਦਾਨ ਦੇ ਵਿੱਚ ਦੋਵੇਂ ਪਹਿਲਵਾਨ ਤਿਆਰ।
ਬਿਲਕੁਲ ਤਿਆਰੀ ਹੋ ਚੁੱਕੀ, ਸ਼ੁਰੂ ਕਰੀਏ ਜੀ ਆਪਾਂ, ਸ਼ੁਰੂ ਕਰੀਏ। ਨਿਗਾਹ ਲਈ ਹੁਣ ਆਪਾਂ ਖਾੜੇ ਵਜੇ। ਔਰ ਇਧਰ ਸਾਡੇ ਪੱਤਰਕਾਰ ਟੋਨੀ ਜੀ, ਚੇਤਨ ਜੀ, ਚੇਤਨ ਗਗਨ ਜੀ, ਸੁਰੀ ਟੁੱਟਰੀ ਆਏ ਨੇ, ਬਰਿੰਦਰ ਸਿੰਘ ਧਾਲੀਵਾਲ ਜੀ ਉਹ welcome ਕਹਿੰਦੇ ਆ, ਸੁਰਜੀਤ ਜੀ welcome ਕਹਿੰਦੇ ਆ ਸਾਡੇ ਵੀਰ। ਲਓ ਜੀ, ਆਪਾਂ ਸ਼ੁਰੂ ਕਰੀਏ ਅੱਜ ਦਾ ਵੱਡਾ ਘੋਲ ਆ। ਐਕਸ਼ਨ ਵੀ ਹੋਣੇ ਉਸਤਾਦ ਜੀ, ਇਹਦੇ ਉੱਪਰ ਲੋਕਾਂ ਨੇ ਨਜ਼ਾਰਾ ਲੈਣਾ ਵਾ, ਪੈਸੇ ਵੀ ਲੱਗਣੇ ਆ ਔਰ ਦੁਨੀਆ ਨਜ਼ਾਰੇ ਪਾਉਂਦੀ ਹੈ। ਸਾਰੇ ਵੀ ਤੁਰ ਫਿਰ ਕੇ ਉਸਤਾਦ ਜੀ ਚੱਕੋ ਬੈਕ ਤੇ ਕਰੋ ਗੱਲ ਇਹਨਾਂ ਮੱਲਾਂ ਦੀ।
ਬਾਕੀ ਵੀਰ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ, ਜਿਹਦਾ ਇੱਕ ਦੀ ਡਿਊਟੀ ਹੈ ਨੇ।
Deva Thapa ਦਾ ਵਿਸ਼ੇਸ਼ ਸਨਮਾਨ ਰਾਜਾ ਸਹੋਤਾ ਦੁਬਈ ਤੋਂ ਵੀ ਕਰਨਗੇ, ਜੋ ਕਮੇਟੀ ਦੇਊਗੀ ਉਸ ਤੋਂ ਇਲਾਵਾ ਵੀ ਰਾਜਾ ਸਹੋਤਾ ਉਹਨਾਂ ਦਾ ਮਾਨ ਸਨਮਾਨ ਕਰਨਗੇ ਜੀ Deva Thapa ਜੀ ਦਾ।
ਆਜੋ ਆਜੋ ਪਲੀਜ਼। ਦੇਖਿਓ ਹੁਣ ਐਕਸ਼ਨ ਤੇ ਐਕਸ਼ਨ ਹੋਣਾ ਹੈ। ਅਜੇ ਤੇ ਦੋਏ ਜਿਹੜੇ ਪਹਿਲਵਾਨ ਹੈ, ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਇੰਜਣ ਮੰਗ ਰਹੇ ਹੈ ਔਰ ਬਾਰਵਾਂ ਪੂਰੇ ਹੈ। ਵੇਖਦਾ ਵੀ ਅੱਜ ਕੌਣ ਪਹਿਲਾ ਦਾਅ ਲਾਉਂਦਾ। ਇਧਰਲੇ ਪਾਸੇ ਦੇਖੋ ਸਾਹਮਣੇ ਹਲਕੇ ਜਿਹੇ ਕੱਦ ਦਾ ਵੱਡਾ ਪਹਿਲਵਾਨ ਹੈ ਦੇਵ ਥਾਪਾ, ਉਧਰ ਜਿਹੜਾ ਸ਼ਮਸ਼ੇਰ ਲੈ ਕੇ ਧੋਕੀ ਪਾਸੇ ਨੂੰ ਲੈ ਗਿਆ, ਪਰ ਦੋਨਾਂ ਨੂੰ ਫਿਰ ਸੈਂਟਰ 'ਚ ਲੈ ਕੇ ਆਓ ਜੀ, ਦੋਨਾਂ ਨੂੰ ਸੈਂਟਰ 'ਚ ਲੈ ਕੇ ਆਓ।
ਕੁਸ਼ਤੀ ਸੈਂਟਰ ਬਿੰਦੂ ਦੇ ਕੋਲ ਹੋਵੇਗੀ ਉਸਤਾਦ ਜੀ, ਮੈਦਾਨ ਦੇ ਵਿਚਕਾਰ ਹੋਵੇਗੀ, ਤਾਂ ਕਿ ਚਾਰ ਚੁਫੇਰੇ ਸੰਗਤ ਸਾਰਿਆਂ ਨੂੰ ਧਾਲੀਵਾਲ ਸਾਹਿਬ ਦਿਖੇ।
ਦੁਨੀਆ
ਇਹ ਸੈਂਟਰ 'ਚ ਆਪਾਂ ਤਾਂ ਲੈ ਕੇ ਆਏ ਆ। ਔਰ ਸਾਹਮਣੇ ਮੈਦਾਨ ਦੇ ਵਿੱਚ ਬਹੁਤ ਵਧੀਆ ਔਰ ਖੇਡ ਮੈਦਾਨ ਦੇ ਵਿੱਚ ਚੱਲਦੀ ਕੁਸ਼ਤੀ। ਔਰ ਇਸ ਵੇਲੇ ਦੇਵ ਥਾਪਾ ਦੇ ਨਾਲ ਇਹ ਨੇਪਾਲ ਵਾਲਾ ਪਹਿਲਵਾਨ, ਦੇਵ ਥਾਪਾ ਦੇ ਨਾਲ ਹਰਿਦੁਆਰ ਪਹਿਲਵਾਨ, ਹਰਿਦੁਆਰ ਤੋਂ ਆਇਆ ਪਹਿਲਵਾਨ ਸ਼ਮਸ਼ੇਰ ਇਧਰਲੇ ਪਾਸੇ ਬਹੁਤ ਵਧੀਆ।
ਹਾਂ, ਉਧਰ ਦਿਲਪ੍ਰੀਤ ਵੀ ਬੜਾ ਜਿਹੜਾ ਹੈ ਦਿਲਚਸਪ ਘੋਲ ਲਈ ਹੈ। ਦਿਲਪ੍ਰੀਤ ਵੀ ਜਿਹੜਾ ਸ਼ਮਸ਼ੇਰ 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 ਜਿਹੜਾ ਹੈ ਸੈਂਟਰ 'ਚ ਲੈ ਕੇ ਆਓ ਜੀ, ਸੈਂਟਰ 'ਚ। ਵਾਹ ਬਈ ਵਾਹ, ਉਧਰਲੇ ਪਾਸੇ ਸ਼ਮਸ਼ੇਰ, ਕਿਆ ਬਾਤ ਹੈ। ਉਧਰ ਦੇਵ, ਇਹ ਦੋਨੋਂ ਹੀ ਨਾਂ ਜਿਹੜੇ ਐਨਾਲਿਸਿਸ ਕਰਕੇ ਦੇਖੋ ਕਿੰਨੇ ਅਰਥਪੂਰਨ ਨਾਂ ਨੇ। ਬਲਵਿੰਦਰ ਧਾਲੀਵਾਲ ਜੀ, ਗੱਲ ਕੱਦ ਦੀ ਨਹੀਂ ਹੁੰਦੀ। ਫਰਾਂਸ ਦੇ ਬਾਦਸ਼ਾਹ ਨਪੋਲੀਅਨ ਬੋਨਾਪਾਰਟ ਦਾ ਕੱਦ ਕੋਈ ਬਹੁਤ, ਆਹ ਵੇਖੋ, ਵਾਹ ਵਾਹ ਵਾਹ, ਨਹੀਂ ਰੀਸਾਂ। ਆਹੀ ਤੇ ਐਕਸ਼ਨ ਜਿਹੜਾ ਉਡੀਕਦੇ ਸੀ, ਇਹੀ ਤਾਂ ਰਾਏਵਾਲ ਦੇ ਛਿੰਝ ਮੇਲੇ ਦੀ ਇੱਕ ਵਿਲੱਖਣਤਾ ਹੈ ਔਰ ਵੱਡਾ ਘੋਲ ਤੇ ਉਹ ਇਹਦੇ ਬਾਅਦ ਹੈ। ਬਾਕੀ ਮੇਰੇ ਵੀਰ ਚੱਲ ਫਿਰ ਕੇ
ਆ ਤੁਰ ਫਿਰ ਕੇ ਸਾਰੇ ਵੀਰ ਤੁਰ ਫਿਰ ਕੇ ਜਾ, ਤੁਰ ਫਿਰ ਕੇ ਮੇਰੇ ਵੀਰ। ਇਧਰ ਪਾਸੇ ਬਹੁਤ ਸ਼ਮਸ਼ੇਰ, ਕਿਆ ਬਾਤਾਂ ਨੇ, ਏਡੀ ਕਿਹੜੀ ਗੱਲ ਹੈ, ਇੱਥੇ ਹਰ ਮਸਲੇ ਦਾ ਹੱਲ ਹੈ। ਏਡੀ ਕਿਹੜੀ ਗੱਲ ਹੈ, ਇੱਥੇ ਹਰ ਮਸਲੇ ਦਾ ਹੱਲ ਹੈ। ਮਸਲਾ ਹੱਲ ਹੋਇਆ ਨਹੀਂ ਹਜੇ, ਹਜੇ ਮਸਲਾ ਹੱਲ ਨਹੀਂ ਹੋਇਆ, ਹਜੇ ਗੱਲ ਨਹੀਂ ਬਣੀ। ਸ਼ਮਸ਼ੇਰ ਹਜੇ ਦਿੱਲੀ ਦੂਰ ਹੈ, ਹਜੇ ਗੱਲ ਨਹੀਂ ਬਣੀ, ਹਜੇ ਪਰੰਦ ਕਹਿੰਦੇ ਜਿੱਤ ਹਾਰ ਨਹੀਂ ਹੋਈ। ਫਿਰ ਫਿਰ ਟੈਕ ਕਰ ਮੇਰਾ ਵੀਰ।
ਕੋਈ ਗੱਲ ਨਹੀਂ, ਵਾਹ ਬਹਾਦਰ ਹੈ ਸ਼ਮਸ਼ੇਰ ਜਿਹੜਾ ਹੈ, ਕਹਿੰਦਾ ਕੋਈ ਗੱਲ ਨਹੀਂ, ਜੇ ਤੁਹਾਡਾ ਫੈਸਲਾ ਮੈਂ ਉਹਨੂੰ ਕਬੂਲ ਕਰਦਾ। ਦੇਵ ਦੇਵ ਜਿੱਦਾਂ ਕੁਸ਼ਤੀਆਂ ਨੇਪਾਲ ਵਿੱਚ ਦਿਖਾਉਣਾ, ਹੋਰ ਦੇਸ਼ਾਂ 'ਚ ਦਿਖਾਉਣਾ, ਅੱਜ ਰਾਏਵਾਲ ਦੇ ਵਿੱਚ ਖੁੱਲ ਕੇ ਖੇਡ, ਖੁੱਲ ਕੇ। ਜਦੋਂ ਦੂਜੇ ਦੇਸ਼ ਜਾਂਦਾ ਦੂਜੇ ਆ ਵਾਹ ਬਈ ਵਾਹ, ਆ ਆਈ ਤੇ ਦਾ ਜਿਹੜਾ ਉਡੀਕਦੇ ਸਨ, ਆਈ ਤੇ ਦੇਵ।
ਵਾਹ, ਕੀ ਬਾਤ ਹੈ।
ਵਾਹ ਬਈ ਵਾਹ, ਵਾਹ ਵਾਹ।
ਨਹੀਂ, ਹਜੇ ਨਹੀਂ ਗੱਲ ਬਣੀ, ਹਜੇ ਦਿੱਲੀ ਦੂਰ ਹੈ ਸ਼ਮਸ਼ੇਰ ਜੀ, ਹਲੇ ਦਿੱਲੀ ਦੂਰ ਹੈ। ਫਕੀਰਾ ਫਕੀਰੀ ਕਿਤਨੀ ਦੂਰ ਹੈ, ਜਿਤਨੀ ਕਿ ਲੰਮੀ ਖਜੂਰ ਹੈ, ਚੜ ਜਾਵੇ ਤੇ ਪ੍ਰੇਮ ਰਸ, ਡਿੱਗ ਪਵੇ ਤੇ ਚੱਕਰ।
ਉਧਰ ਸਾਡੇ ਹਰਜਿੰਦਰਪਾਲ ਜੱਜ ਸਾਹਿਬ ਵੀ ਆ ਗਏ ਮੀਡੀਆ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜੱਜ ਸਾਹਿਬ, ਕੁਸ਼ਤੀ ਦੇ ਐਕਸ਼ਨ ਜਿਹੜੇ ਨਾ ਪੂਰੇ ਕਵਰ ਕਰ ਲਓ। ਦੇਖੋ ਸਾਹਮਣੇ ਚੱਲ ਫਿਰ ਕੇ ਜੀ, ਬਾਕੀ ਮੇਰੇ ਵੀਰ ਤੁਰ ਫਿਰ ਕੇ ਜਿਹੜਾ ਸਾਹਮਣੇ ਲਓ।
ਸਾਡੇ
ਦੇਖੋ ਇਧਰਲੇ ਪਾਸੇ ਬਈ,
ਸਾਡੇ ਰਾਣਾ ਜੀ ਪੱਤਰਕਾਰ ਆਏ ਨੇ ਵਿਸ਼ੇਸ਼ ਤੌਰ ਤੇ, ਸਾਡੇ ਸਾਰੇ ਪੱਤਰਕਾਰ ਭਰਾਵਾਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ। ਉਧਰਲੇ ਪਾਸੇ ਦੇਵ ਥਾਪਾ ਨੇਪਾਲ ਤੋਂ ਵੇਖੋ ਪੱਤਰਕਾਰ ਸਾਹਿਬ, ਤੇ ਇਧਰਲੇ ਪਾਸੇ ਇਹ ਕਹਿੰਦੇ ਹਰਿਦੁਆਰ ਤੋਂ ਸ਼ਮਸ਼ੇਰ ਹੈ। ਸਾਰੇ ਵੀ ਤੁਰ ਫਿਰ ਕੇ, ਸਾਰੇ ਵੀਰ ਤੁਰ ਫਿਰ ਕੇ ਆਪਾਂ ਮੇਲਾ ਵੇਖੀਏ, ਤੁਰ ਫਿਰ ਕੇ ਦੇਖੀਏ। ਸੰਗਤ ਦਾ ਇਕੱਠ ਹੈ, ਠਾਠਾਂ ਮਾਰਦਾ। ਧਾਲੀਵਾਲ ਸਾਹਿਬ, ਪੰਜ ਵੱਜ ਕੇ ਵੀਹ ਮਿੰਟ ਹੋ ਗਏ। ਇਧਰਲੇ ਪਾਸੇ, ਉੱਪਰਲੇ ਪਾਸੇ ਸ਼ਮਸ਼ੇਰ, ਥੱਲੇਲੇ ਪਾਸੇ ਨੇਪਾਲ ਵਾਲਾ। ਇਹ ਸਾਜ ਜੀ ਸਾਹਮਣੇ ਥਾਪਾ।
ਹਾਂ, ਇਸ ਵੇਲੇ ਜਾਨ ਕੜਕੀ ਵਿੱਚ ਫਸੀ ਹੋਈ ਹੈ ਕਿ ਫਸ ਗਈ ਜਾਨ ਸ਼ਿਕੰਜੇ ਅੰਦਰ ਜਿਉ ਬੇਲਣ ਵਿੱਚ ਗੰਨਾ, ਉਹ ਗੱਲ ਹੋਈ ਪਈ ਹੈ। ਔਰ ਕੁਛ ਹੀ ਸੈਕਿੰਡ ਦੇ ਵਿੱਚ ਫੈਸਲਾ ਹੋਣ ਜਾ ਰਿਹਾ ਹੈ। ਵੇਖਦੇ ਐ, ਐ ਦਿਲਾ ਹੌਸਲਾ ਨਾ ਹਾਰ, ਇਸ਼ਕ ਦੀ ਖੇਡ ਖੇਡੀ ਜਾ, ਪਹਿਲਵਾਨ ਜਿੱਤ ਵੀ ਜਾਂਦੇ ਨੇ।
ਪਰ ਸਮਾਂ ਇਹ ਕੱਚੀ ਰੇਤ ਦੀ ਕੰਧ ਵਾਂਗੂ ਧਾਲੀਵਾਲ ਸਾਹਿਬ ਕੁਸ਼ਤੀ ਹੁੰਦੀ ਹੈ। ਲਾਸਟ ਵਾਲੇ ਪਲਾਂ ਵਿੱਚ ਪਹਿਲਵਾਨ ਢਹਿੰਦਾ ਢਹਿੰਦਾ ਉਹ ਢਾਹ ਜਾਂਦਾ ਹੈ। ਇਧਰਲੇ ਪਾਸੇ ਹੁੰਦੀ ਹੋਈ ਬੱਲੇ ਬੱਲੇ। ਔਰ ਸਾਹਮਣੇ ਮੈਦਾਨ ਦੇ ਵਿੱਚ ਬਹੁਤ ਵਧੀਆ ਲੱਗਦਾ ਹਜੂਰ ਆ। ਅਗਲੀ ਕੁਸ਼ਤੀ ਮੇਰੀ ਬੇਨਤੀ ਹੈ, ਵੱਡੇ ਮੱਲ ਵੀ ਉਹ ਤਿਆਰੀ ਕਰਨਗੇ ਆ ਭੁਪਿੰਦਰ ਅਜਨਾਲਾ ਤੇ ਪ੍ਰਿਤਪਾਲ ਫਗਵਾੜਾ। ਆ ਆ ਹਜੇ ਨਹੀਂ, ਹਜੇ ਨਹੀਂ।
ਵਾਹ ਜੀ ਵਾਹ, ਇਹ ਤੇ ਦਿੱਲੀ ਜਿਹੜੀ ਹੈ ਬਾਹਲੀ ਦੂਰ ਹੋ ਗਈ, ਮੇਰਾ ਖਿਆਲ ਸਾਢੇ ਕੁ ਤਿੰਨ ਸੌ ਕਿਲੋਮੀਟਰ ਹੋਣੀ ਹੈ ਦਿੱਲੀ ਤੇ, ਤਾਂ ਮੈਨੂੰ ਲੱਗਦਾ ਵੀ ਤਿੰਨ ਸੌ ਸੱਠ, ਤਿੰਨ ਸੌ ਸੱਤਰ, ਪਝੱਤਰ ਨਾ ਹੋ ਜੇ ਕਿਤੇ। ਨਹੀਂ ਨਹੀਂ ਸਰ, ਠੀਕ ਹੈ, ਏਅਰਪੋਰਟ ਪਰਲੇ ਪਾਸੇ ਪੈਂਦਾ, ਲਓ ਇਧਰਲੇ ਪਾਸੇ। ਆ ਬਾਕੀ ਥੋੜੇ ਥੋੜੇ ਵੀਰ ਜਿਹੜੇ ਹੈ, ਥੋੜੇ ਥੋੜੇ ਵੀਰ ਸਾਰੇ ਜਿਹੜੇ ਆ, ਸਾਰੇ ਪਿੱਛੇ ਹਟ ਜਾਓ। ਆ ਆ ਬੱਲੇ, ਆ ਹੱਥ ਜੁੜ ਗਏ ਸ਼ੇਰਾਂ ਦੇ। ਆ ਵੇਖੋ ਕੁੱਲ ਜਮਾਨਾ, ਆ ਕੁਸ਼ਤੀ ਉਹੀ ਜਿੱਤੂਗਾ ਜਿਹਦੇ ਡੋਲਿਆ ਪੱਟਾਂ ਵਿੱਚ ਜਾਂਦਾ ਹੈ।
ਉਸਤਾਦ ਜੀ, ਹੁਣ ਲੱਗੀ ਆ ਜੱਟ ਤੇ ਜ਼ਮੀਨ ਵਾਲੀ ਗੱਲ। ਆ ਜੱਟ ਤੇ ਜ਼ਮੀਨ ਵਾਲੀ ਗੱਲ ਹੁਣ ਲੱਗੀ ਫਿਰ ਮੈਦਾਨ ਦੇ ਵਿੱਚ ਹੁਣ ਕਿ ਆਪਣੀ ਆਈ ਦੇ ਜੱਟ ਸੁਹਾਗੇ ਉੱਤੇ ਮਾਣ ਨਹੀਂ, ਉਹ ਲੰਘ ਜਾਵੇ ਹਾਥੀ ਦਿੰਦਾ ਪੂਛ ਜਾਣ ਨਹੀਂ, ਲੰਘ ਜਾਵੇ ਹਾਥੀ ਦਿੰਦਾ ਪੂਛ ਜਾਣ ਨਹੀਂ। ਆ ਉਧਰਲੇ ਪਾਸੇ ਥਾਪਾ ਉੱਪਰ ਪਾਸੇ ਹੈ। ਲੈ ਵੀ ਥਾਪਿਆ, ਗੱਲ ਵੱਡੀ ਕਰਨੀ ਪੈਣੀ ਹੈ ਕਿ ਸਾਨਾਂ ਦੇ ਭਲਵਾਨਾਂ ਦੇ ਮੱਲਾਂ ਦੇ ਪੈਂਦੀਆਂ ਰਹਿੰਦੀਆਂ ਨੇ। ਇੱਕ ਵਾਰ ਦੇ ਬਲਕ ਮਾਰ ਮੱਖਣਾ, ਮੱਖੀਆਂ ਸ਼ੇਰ ਤੇ ਕਦੋਂ ਬਹਿੰਦੀਆਂ ਨੇ, ਮੱਖੀਆਂ ਸ਼ੇਰ ਤੇ ਕਦੋਂ ਬਹਿੰਦੀਆਂ।
ਵਾਹ, ਮੱਖੀਆਂ ਸ਼ੇਰ ਤੇ ਕਦੋਂ ਵਹਿੰਦੀਆਂ ਨੇ। ਇਹ ਤੇ ਮੈਦਾਨ ਦੇ ਵਿੱਚ ਦੋਨੋਂ ਬਈ ਸਵਾਦ ਆ ਗਿਆ। ਤਾੜੀਆਂ ਮਾਰ ਦੋ ਸਾਰੀ ਸੰਗਤ ਜਿਹੜੀ ਹੈ ਦੋਨੋਂ ਪਹਿਲਵਾਨਾਂ ਵਾਸਤੇ। ਬਰਾਬਰ ਦੀ ਟੱਕਰ ਹੈ। ਆਹ ਸਿਰਾ ਲੱਗਾ ਪਿਆ, ਧੂੜ ਉੱਭਰੀ ਪਈ ਆ ਮੈਦਾਨ ਦੇ ਵਿੱਚ ਵੀ ਅੱਜ ਦਿਲਚਸਪ ਧਾਲੀਵਾਲ ਸਾਹਿਬ ਵਾਸਤੇ ਤੁਸੀਂ ਜਿਹੜਾ ਯਤਨ ਕੀਤਾ ਹੈ। ਸੰਗਤ ਜਿਹੜੀ ਹੈ ਇਹਦੀਆਂ ਗੱਲਾਂ ਹੋਣਗੀਆਂ ਪੰਜਾਬ ਦੇ ਵਿੱਚ। ਉਧਰ ਮੀਡੀਆ ਜਿਹੜਾ ਸਾਡਾ ਆਓ ਆ ਬਈ ਵਾਹ ਵਾਹ,
ਇਧਰ ਜਸਵੀਰ ਸੋਤਾ ਜੀ ਸਾਜੀ ਕਹਿੰਦੇ ਕੁਸ਼ਤੀ ਪਹਿਲਾਂ ਤੀਹ ਹਜ਼ਾਰ ਦੀ ਸੀ, ਜਸਵੀਰ ਜੀ ਮੇਰੇ ਕੋਲ ਆਏ, ਕਹਿੰਦੇ ਬੱਤੀ ਹਜ਼ਾਰ ਦੀ ਕਰ ਦਿਓ। ਬਲਦੇਵ ਜੀ, ਹੁਣ ਬੱਤੀ ਹਜ਼ਾਰ ਦੀ ਹੋ ਗਈ। ਜਸਵੀਰ ਭਾਜੀ ਕਹਿ ਕੇ ਮੇਰੇ ਕੰਨ ਦੇ ਵਿੱਚ, ਇਹ ਕਹਿੰਦੇ ਬੱਤੀ ਹਜ਼ਾਰ ਦੀ ਕਰ ਦਿਓ। ਇਹ ਵੀ ਦੇਵ ਆ, ਹੁਣ ਦੋ ਹਜ਼ਾਰ ਵਿੱਚ ਵਾਧਾ ਹੋ ਗਿਆ। ਹੁਣ ਤੇ ਢੈਟ ਵਈਆ ਕਰਨਾ ਪੈਣਾ ਹੈ। ਹੁਣ ਤੇ ਗੱਲ ਬੱਤੀ ਦੀ ਬਣ ਗਈ ਹੈ, ਬੱਤੀ ਦੀ ਗੱਲ ਬਣ ਗਈ ਹੈ। ਹੁਣ ਤੇ ਢੈਟ ਵਈਆ ਕਰਨਾ ਪੈਣਾ। ਬੱਤੀ ਦੀਆਂ ਬੜੀਆਂ ਚੀਜ਼ਾਂ ਧਾਲੀਵਾਲ ਸਾਹਿਬ ਮਸ਼ਹੂਰ ਨੇ, ਬੱਤੀ ਦੰਦ ਮਸ਼ਹੂਰ ਨੇ ਤੇ ਬੱਤੀ ਬੋਰ ਮਸ਼ਹੂਰ ਹੈ। ਹਾਂਜੀ, ਪਾਣੀ ਪੀਣ ਵਾਲਾ ਪਾਣੀ, ਹਾਂ ਕਰਾ
ਪਾਣੀ ਜਿਹੜਾ ਹੈ ਗਰਾਊਂਡ ਵਿੱਚ ਪਹੁੰਚਾਓ ਜੀ। ਬਹੁਤ ਜ਼ੋਰ ਲੱਗ ਗਿਆ ਹੈ ਔਰ ਸ਼ਮਸ਼ੇਰ ਨੇ ਵੀ ਦੇਵ ਥਾਪੇ ਨੂੰ ਦੱਸ ਦਿੱਤਾ ਵੀ ਇਹ ਪੰਜਾਬ ਦੀ ਧਰਤੀ ਹੈ ਜਿੱਥੇ ਸ਼ੇਰ ਪੈਦਾ ਹੁੰਦੇ ਆ ਨੌਜਵਾਨ।
ਪੀਣ ਵਾਲਾ।
ਹਰਿਦੁਆਰ ਯੂਪੀ ਬੜਾ ਉਹ ਵੀ ਸਾਡਾ ਆਪਣਾ ਹੈ, ਤਰਾਈ ਦਾ ਇਲਾਕਾ। ਲਓ ਇਧਰਲੇ ਪਾਸੇ ਜਿੱਥੇ ਪੰਜਾਬੀਆਂ ਨੇ ਬੜੀਆਂ ਮਿਹਨਤਾਂ ਕਰਕੇ ਜ਼ਮੀਨਾਂ ਬਣਾਈਆਂ ਨੇ, ਉਧਰਲੇ ਪਾਸੇ ਦੇਵ ਏ ਏ ਏ ਏ ਵਾਹ ਬਈ ਵਾਹ, ਆਓ ਵੇਖੋ ਕੀ ਹੋ ਰਿਹਾ ਹੈ। ਏ ਏ ਏ ਹਾਂ, ਅਜੇ ਤਾਂ ਸਿਰ ਹੀ ਲੱਗਾ ਸੀਗਾ, ਅਜੇ ਤਾਂ ਸਿਰ ਹੀ ਲੱਗਾ ਸੀਗਾ, ਦੋਵੇਂ ਮੋਢੇ ਲਾਉਣੇ ਆ। ਆਇਓ ਮੇਰੇ ਰੱਬਾ, ਉਹ ਤੇਰੇ ਸਦਕੇ, ਉਹ ਸਦਕੇ ਜਾਵਾਂ। ਓਏ ਆ ਵੇਖੋ ਕੀ ਹੋ ਗਿਆ। ਆ ਗੋਦੀ ਚੁੱਕ ਲੈ ਸੁਨੱਖਿਆ ਯਾਰਾ ਵੀ ਪੈਰ ਖਾਲੇ ਭੰਗੜੇ ਨੇ।
ਇਹ ਪੈਰ ਖਾੜੇ ਭੰਗੜੇ ਨੇ।
ਹੈ ਹੁਣ ਗੱਲ ਬਣੀ ਹੈ, ਹੁਣ ਗੱਲ ਬਣੀ ਹੈ।
ਇਹ ਆ
ਉਹ ਬੱਤੀ ਤੋਂ ਵੀ ਪੈਂਤੀ ਕਰ ਦਿਓ, ਆ ਬੱਤੀ ਤੋਂ ਵੀ ਪੈਂਤੀ ਕਰ ਦਿਓ ਹੁਣ ਤੇ।
ਆ ਦੇਵਾ ਜਿੱਤ ਗਿਆ ਜੀ, ਦੇਵ ਖਾਰਾ।
ਆ ਵਾਹ, ਇਹਨੂੰ ਦੇਵ ਕਹਿੰਦੇ ਹੈ,
ਇਹਨੂੰ ਦੇਵ ਕਹਿੰਦੇ ਸਾਜੀ। ਜਸਵੰਤ ਹੋਣਾ ਨੇ ਬੰਦੀ ਕੀਤਾ ਹੈ।
ਦੇਵਤਾ ਦੇਵੀ ਹੈ।
ਕਿਆ ਬਾਤਾਂ ਨੇ। ਹਾਂ ਬਲਦੇਵ ਜੀ, ਮਨ ਖੁਸ਼ ਹੈ ਨਾ? ਹਾਂ, ਤੁਹਾਡੀ ਕੀਤੀ ਮਿਹਨਤ, ਮਨ ਖੁਸ਼ ਹੈ।
ਦੇਵ, आपका कितने आपका कितना जोर लग गया है? आपने आप कितना का जोर लग गया, कितना का बाकी था? और देव वाह भाई, ਸਾਹ ਨਾ ਸਾਹ ਨਹੀਂ ਰਲਦਾ, बड़ा पहलवान है।
ਹਾਂਜੀ, ਮੇਰੀ ਬੇਨਤੀ ਹੈ ਭੁਪਿੰਦਰ ਅਜਨਾਲਾ ਤੇ ਨਾਲ ਪ੍ਰਿਤਪਾਲ ਆਉਣ ਮੱਲ ਖਾੜੇ ਵਿੱਚ।
आपको पानी चाहिए? ਕੋਈ ਨਹੀਂ, ਕੋਈ ਨਹੀਂ, ਸਾਹ ਲੈ ਲੈਂਦੇ ਹੋ।
ਉਹਨੂੰ ਪੁੱਛ ਕੇ ਦੇਖੋ ਸਾਜੀ, ਇੰਜਨ ਹੋ ਗਿਆ ਹਿਸਾਬ ਦੇ ਨਾਲ, ਜ਼ੋਰ ਇੰਨਾ ਲੱਗਾ।
ਹਾਂ
ਸੋ ਸਾਰੇ ਮਾਨ ਕਰੋ ਮੁੰਡੇ ਦਾ ਵੀ, ਸਾਰੇ ਮਾਨ ਕਰੋ ਮੇਰੇ ਵੀਰ, ਇਹਦਾ ਮਾਨ ਕਰੋ ਸਾਰੇ ਮੇਰੇ ਵੀਰ, ਕਿਉਂਕਿ ਇਹਦਾ ਬੜਾ ਜ਼ੋਰ ਲੱਗਾ। ਸੋ ਮਾਨ ਕਰੋ ਸਾਰੇ ਮੇਰੇ ਵੀਰ। ਹਾਂਜੀ, ਮੇਰੀ ਬੇਨਤੀ ਹੈ ਵੀ ਪਟਕੇ ਵਾਲੇ ਮੱਲ ਹਾਜ਼ਰ ਖਾੜੇ ਬਾਦਸ਼ਾਹ ਮੇਰੇ ਕੋਲ, ਸਾਡੇ ਕੋਲ ਪੱਤਰਕਾਰ ਜੱਜ ਜੀ ਆਏ ਨੇ, ਇਧਰ ਬਲਵਿੰਦਰ ਬੱਲੀ ਆਏ ਆ ਸਾਡੇ ਨਕੋਦਰ ਤੋਂ ਔਰ ਬਹੁਤ ਖਤਰਨਾਕ। ਹਾਂ, ਜਸਵੰਤ ਹੋਰਾਂ ਨੇ ਇਹ ਪੈਸੇ ਬੰਦ ਕੀਤੇ ਆ ਜੀ। ਹਾਂ, ਬਲਦੇਵ ਕਿੱਥੇ ਜੀ ਭਾਜੀ?
ਦੇਵ, ਆ ਦੇਖ ਸਾਹਮਣੇ, क्या बात है।
ਬਲਦੇਵ ਭਾਜੀ ਆਹ ਫੜਿਓ, ਅੱਜ ਜਸਵੰਤ ਭਾਜੀ ਵੱਲੋਂ ਪੈਸੇ ਫੜੇ ਹਜ਼ਾਰ ਰੁਪਏ ਬੰਦੀ ਕੀਤੀ ਸੀ।
Interesting boy, smart boy, great boy.
ਹਾਂ, ਸਾਡੇ ਪੱਤਰਕਾਰ ਨੇ, ਸਾਡੇ ਜੱਜ ਸਾਹਿਬ ਆਏ ਨੇ, ਜੀ ਆਇਆਂ ਨੂੰ ਜੱਜ ਸਾਹਿਬ, ਤੁਹਾਡਾ ਸਵਾਗਤ ਹੈ, ਸਾਡੇ ਵੀਰ ਨੇ। ਔਰ ਬੇਨਤੀ ਹੈ ਆਪਾਂ ਅਖਾੜਾ ਕਲੀਅਰ ਕਰ ਦਈਏ ਜੀ। ਬਲਦੇਵ ਜੀ, ਆਹ ਕਾ ਲੈ ਕੇ ਜਾਓ ਪਰਲੇ ਪਾਸੇ ਥਾਪੇ ਨੂੰ। ਹਾਂ, ਪਟਕੇ ਦੀ ਕੁਸ਼ਤੀ। ਹਾਂਜੀ, ਬੇਨਤੀ ਹੈ ਵੀ ਆ ਜਾਓ ਪਪੰਦਰ ਆ ਕੇ ਪਲੀਜ਼। ਬਲਦੇਵ ਜੀ, ਇਹ ਤੇ ਸੂਈ ਨਾ ਬਲਦੇਵ ਚੱਕ ਲੈ ਤਾਂ ਮੇਰਾ ਵੀ ਦੋਵੇਂ। ਪਲੀਜ਼ ਮੇਰੀ ਬੇਨਤੀ ਹੈ, ਸਾਰੇ ਵੀਰ ਆਪਾਂ ਇੱਧਰ ਆ ਜਾਈਏ ਜੀ। ਕਮੇਟੀ ਆਵੇਗੀ, ਆਪਾਂ ਪਟਕਾ ਅੱਜ ਦਾ ਪਹਿਲਾ ਫਾਈਨਲ ਪਟਕਾ ਕੁਸ਼ਤੀ ਸ਼ੁਰੂ ਕਰਾਈਏ ਜੀ। ਆਜੋ ਤਗਲੇ ਸਾਹਿਬ, ਸਾਰੀ ਸਾਰੀ ਛਿੰਝ ਕਮੇਟੀ ਤੇ ਪੰਚਾਇਤ ਆਵੇਗੀ ਜੀ, ਸਾਰੀ ਪੰਚਾਇਤ, ਸਰਪੰਚ ਸਾਹਿਬ ਆਓ ਜੀ।
ਜਿਹੜਾ
ਹਾਂ, ਸਾਡੀ ਛਿੰਝ ਕਮੇਟੀ ਰਾਜੂ ਭਾਜੀ ਆਜੋ ਇੱਧਰ ਪਾਸੇ। ਆਪਾਂ ਆਈਏ, ਸਾਡੇ ਵੀਰ ਸਤਿਕਾਰਯੋਗ ਨੇ, ਆਜੋ ਇੱਧਰ ਪਾਸੇ ਜੀ। ਹਾਂਜੀ ਭਾਜੀ, ਜੀ ਆਪਾਂ ਇੱਧਰ ਪਾਸੇ ਸਾਰੇ ਜੀ ਆਜੋ।
ਪਰ ਜਿਹੜੀ ਕੁਸ਼ਤੀ ਹੈ ਉਹ ਹੁਣ ਸ਼ੁਰੂ ਹੋਣ ਜਾ ਰਹੀ ਹੈ, ਪਟਕੇ ਦੀ ਕੁਸ਼ਤੀ।
ਇਹ ਕਰ ਦੇਖਾ ਇਹ ਉਸਤਾਦ ਜੀ, ਕਮੈਂਟ ਆ ਬੜੀ ਖਤਰਨਾਕ ਖੇਡ ਸਾਡਾ ਵੀ ਕਰਦਾ, ਪਾਪੀ ਪੇਟ ਦਾ ਸਵਾਲ ਹੈ ਜੀ।
ਬੱਲੀ ਨਕੋਦਰੀਆ।
ਇਹ ਚਾਰ ਇੱਟਾਂ ਚੱਕੇਗਾ ਸੂਈ ਗਲ ਵਿੱਚ ਲਗਾ ਕੇ, ਕਿ ਜੇ ਕਹਿੰਦੇ ਵੀ ਢਿੱਡ ਨਾ ਹੋਵੇ ਤੇ ਕੋਈ ਨਾ ਰੋਵੇ, ਮਸਲਾ ਸਾਰਾ ਰੋਟੀ ਦਾ। ਇਹ ਸਾਰਾ ਮਸਲਾ ਰੋਟੀ ਦਾ ਕਿ ਮਜਬੂਰੀ ਕੈਸੀ ਚੀਜ਼ ਰੱਬਾ, ਬੰਦਾ ਰੋਲ ਦਿੰਦੀ ਹੈ ਚੋਟੀ ਦਾ। ਜੇ ਢਿੱਡ ਨਾ ਹੋਵੇ ਤੇ ਕੋਈ ਨਾ ਰੋਵੇ, ਇੱਥੇ ਮਸਲਾ ਸਾਰਾ ਰੋਟੀ ਦਾ। ਸੋ ਬਲਵਿੰਦਰ ਬੱਲੀ ਹੈ, ਮੈਂ ਤੇ ਬਲਦੇਵ ਭਾਜੀ।
ਜਿੰਨੇ ਪੰਜ ਖਾੜੇ ਆ, ਪੰਜਾਂ ਖਾੜਿਆਂ ਦੇ ਮੁਖੀ ਉਹ ਰਾਜੂ ਸਹੋਤਾ ਜੀ ਨੂੰ ਮਿਲ ਲੈਣ। ਉਹਨਾਂ ਦਾ ਜੋ ਬਣਦਾ ਮਾਨ ਸਨਮਾਨ ਰਾਜੂ ਸਹੋਤਾ ਜੀ ਕਰਨਗੇ। ਪੰਜਾਂ ਖਾੜਿਆਂ ਦੇ ਮੁਖੀ ਇੱਕੋ ਇੱਕ ਬੰਦਾ ਆ ਕੇ ਰਾਜੂ ਸਹੋਤਾ ਜੀ ਨੂੰ ਮਿਲ ਲਓ। ਧੰਨਵਾਦ ਜੀ।
ਮਿਹਰਬਾਨੀ। ਆਓ ਆਪਾਂ ਬਲਦੇਵ ਜੀ ਸ਼ੁਰੂ ਕਰੀਏ ਕੁਸ਼ਤੀ ਜੀ। ਆ ਬੱਲੀ ਚੱਕ ਰਿਹਾ ਇੱਟਾਂ ਮੇਰਾ ਵੀਰ, ਇਹ ਆਪਣੇ ਘਰ ਦਾ ਗੁਜ਼ਾਰਾ ਆਪਣੀ ਖੇਡ ਨੂੰ ਕਰਦਾ, ਬੜੀ ਖਤਰਨਾਕ ਖੇਡ ਕਰਦਾ ਹੈ। ਇਹਦਾ ਗਲਾ ਸੁੱਜਿਆ ਪਿਆ ਹੈ ਕਿਉਂਕਿ ਇੰਨਾ ਭਾਰ ਜਿਹੜਾ ਉਹ ਗਲ ਵਿੱਚ ਸੂਈ ਲਗਾ ਕੇ ਕਰਨਾ ਇਹਦਾ। ਇਹਦੇ ਵਾਸਤੇ ਇੱਕ ਨਾ ਜ਼ੋਰਦਾਰ ਤਾੜੀ ਮਾਰ ਦਿਓ ਸਾਰੇ ਮੇਰੇ, ਜ਼ੋਰਦਾਰ ਤਾੜੀ। ਤੇ ਤੁਹਾਨੂੰ ਬੇਨਤੀ, ਇਹਦਾ ਮਾਨ ਸਨਮਾਨ ਕਰਦੇ ਹੋ ਕਿ ਜੇ ਢਿੱਡ ਨਾ ਹੋਵੇ ਤੇ ਕੋਈ ਨਾ ਰੋਵੇ, ਇੱਥੇ ਮਸਲਾ ਸਾਰਾ ਰੋਟੀ ਦਾ। ਮਜਬੂਰੀ ਕੈਸੀ ਚੀਜ਼ ਰੱਬਾ, ਬੰਦਾ ਰੋਲ ਦਿੰਦੀ ਹੈ ਚੋਟੀ ਦਾ। ਉਹ ਜੇ ਢਿੱਡ ਨਾ ਹੋਵੇ ਤਾਂ ਕੋਈ ਨਾ ਰੋਵੇ, ਇੱਥੇ ਮਸਲਾ ਸਾਰਾ ਰੋਟੀ ਦਾ। ਸਾਰਾ ਮਸਲਾ ਰੋਟੀ ਦਾ, ਪਾਪੀ ਪੇਟ ਦਾ ਸਵਾਲ ਹੈ। ਇਹ ਬੱਲੀ ਆ ਬਾਹਰਲੇ ਪਾਸੇ। ਤੇ ਮੇਰੀ ਬੇਨਤੀ ਸਾਡੇ ਵੀਰ, ਸਾਰੀ ਕਮੇਟੀ ਆ ਜਾਵੇ ਜੀ, ਸਾਰੀ ਕਮੇਟੀ।
ਹਾਂਜੀ, ਅਵਤਾਰ ਭਾਜੀ ਨੂੰ ਬੇਨਤੀ ਆ ਕਿ ਪਟਕੇ ਦਾ ਨਿਸ਼ਾਨ ਜੋ ਆ, ਉਹਨਾਂ ਦੇ ਪਿਤਾ ਜੀ ਸਰਦਾਰ ਹਰੀ ਸਿੰਘ ਜੀ ਹਰ ਵਾਰ ਚੱਕਦੇ ਹੁੰਦੇ ਸੀ। ਉਹਨਾਂ ਨੂੰ ਬੇਨਤੀ ਆ ਕਿ ਪਟਕੇ ਦੇ ਨਿਸ਼ਾਨ ਦੇ ਕੋਲ ਪਹੁੰਚੋ, ਭਲਵਾਨਾਂ ਨੂੰ ਵੀ ਨੇੜੇ ਲਾਓ ਔਰ ਸਾਰੀ ਕਮੇਟੀ ਔਰ ਪੰਚਾਇਤ ਕੋਲ ਜਾਓ। ਆਪਾਂ ਸਾਰੇ ਗੇੜੀ ਲਵਾਈਏ ਔਰ ਉਸ ਤੋਂ ਬਾਅਦ ਕੁਸ਼ਤੀ ਦੇਖੀਏ। ਸਾਰੇ ਆਏ ਹੋਏ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਦੂਰੋਂ ਨੇੜਿਓਂ ਆਏ ਜਿੰਨੇ ਵੀ ਚੱਲ ਕੇ ਵੀਰ ਆਏ ਆ, ਬਹੁਤ ਬਹੁਤ ਧੰਨਵਾਦ। ਉਹ ਕਮੇਟੀ ਵਾਲਿਓ, ਭਲਵਾਨ ਖਾੜੇ ਚ ਆ ਗਏ, ਆਪਾਂ ਹਾਲੇ ਸੈਟਿੰਗ।
ਨਹੀਂ ਕਰੋ ਜਾਂ ਸੈਟਿੰਗ।
ਹਾਂਜੀ, ਬੇਨਤੀ ਹੈ ਵੀ ਅੱਜ ਆਜੋ ਸਾਹਮਣੇ ਦੋਨੇ ਪਹਿਲਵਾਨ, ਆਪਾਂ ਗੇੜਾ ਲਾਵਾਂਗੇ।